ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਆ ਜਾਣਾ ਜੀ। ਗੱਲ ਅਗਲੇ ਅਠਤਾਲੀ ਘੰਟਿਆਂ ਦੀ ਕਰਾਂਗੇ, ਯਾਨੀ ਕਿ ਆਉਂਦੇ ਦੋ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦਿਆਂਗੇ। ਸੋ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਦਿਨ ਹੈ ਤੇਰਾਂ ਅਕਤੂਬਰ ਦਾ ਔਰ ਲਗਭਗ ਸਵੇਰ ਦੇ ਅੱਠ ਵਜੇ ਚੱਲੇ ਆ। ਗੱਲ ਜੇਕਰ ਪੰਜਾਬ ਦੀ ਕਰੀਏ ਤੇ ਨਾਲ ਲੱਗਦੇ ਹਰਿਆਣੇ ਦੀ ਕਰੀਏ, ਮੌਸਮ ਬਹੁਤੇ ਖੇਤਰਾਂ ਦੇ ਵਿੱਚ ਸਾਫ਼ ਹੀ ਬਣਿਆ ਹੋਇਆ। ਆਥਣ ਸਵੇਰੇ ਠੰਡਕ ਵਧੀ ਹੋਈ ਹੈ, ਜਿੱਥੇ ਟੈਂਪਰੇਚਰ ਰਾਤਾਂ ਦੇ ਵੀਹ ਤੋਂ ਹਾਲੇ ਹੇਠਾਂ ਨੇ, ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਵੀਹ ਤੋਂ ਤਾਂਹ ਗਏ ਹੋਏ ਨੇ ਅਤੇ ਅੱਜ ਸਵੇਰ ਦਾ ਟੈਂਪਰੇਚਰ ਵੀ ਜਿਹੜਾ ਆ ਉਹ ਪੰਦਰਾਂ ਤੋਂ ਲੈ ਕੇ ਅਠਾਰਾਂ ਦੇ ਵਿਚਕਾਰ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਦਰਜ ਹੋਇਆ। ਸੋ ਆਉਂਦੇ ਦੋ ਦਿਨਾਂ ਦੇ ਵਿੱਚ ਮੌਸਮ ਮੁੱਖ ਤੌਰ 'ਤੇ ਸਾਫ਼ ਰਹਿਣ ਦੇ ਆਸਾਰ ਨੇ, ਭਾਵੇਂ ਉਹ ਪੰਜਾਬ ਦੇ ਬਹੁਤੇ ਜ਼ਿਲ੍ਹੇ ਨੇ, ਹਰਿਆਣੇ ਦੇ ਬਹੁਤੇ ਜ਼ਿਲ੍ਹੇ ਨੇ, ਰਾਜਸਥਾਨ ਦੇ ਬਹੁਤੇ ਜ਼ਿਲ੍ਹੇ ਨੇ ਅਤੇ ਵੱਡੇ ਖੇਤਰ ਦੇ ਵਿੱਚ ਮੌਸਮ ਸਾਫ਼ ਰਹੇਗਾ। ਹਾਲਾਂਕਿ ਦੁਪਹਿਰ ਤੋਂ ਬਾਅਦ ਕੁਛ ਖੇਤਰਾਂ ਦੇ ਵਿੱਚ ਮਾੜੇ ਮੋਟੇ ਛਿੱਟੇ ਛਰਾਟੇ ਪੰਜ ਸੱਤ ਮਿੰਟਾਂ ਲਈ ਦਰਜ ਹੋ ਵੀ ਸਕਦੇ ਨੇ। ਮੁੱਖ ਤੌਰ 'ਤੇ ਜਿਹੜਾ ਜਾਂ ਚੰਡੀਗੜ੍ਹ, ਮੋਹਾਲੀ, ਰੋਪੜ, ਲੁਧਿਆਣਾ, ਲੁਧਿਆਣਾ ਪੂਰਬੀ ਦੇ ਕੁਝ ਖਾਸ ਕਰ ਖੇਤਰ ਔਰ ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਅੰਬਾਲਾ, ਕੈਥਲ, ਪੰਚਕੂਲਾ, ਇਹਨਾਂ ਖੇਤਰਾਂ ਦੇ ਸਾਰੇ ਖੇਤਰਾਂ ਦੇ ਵਿੱਚ ਨਹੀਂ, ਜਿੱਥੇ ਕਿਤੇ ਮੀਂਹ ਵਾਲਾ ਸੈੱਲ ਬਣ ਗਿਆ ਅਤੇ ਉੱਥੇ ਪੰਜ ਸੱਤ ਮਿੰਟਾਂ ਲਈ ਛਰਾਟੇ ਲੱਗ ਸਕਦੇ ਨੇ ਅਤੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਦੇ ਸਾਫ਼ ਰਹਿਣ ਦੇ ਆਸਾਰ ਨੇ। ਸੋ ਜਿੱਥੇ ਹੁਣ ਡੈਮਾਂ ਦੇ ਵਿੱਚ ਪਾਣੀ ਦਾ ਫਲੋ ਪਿੱਛੋਂ ਘਟਣਾ ਸ਼ੁਰੂ ਹੋ ਚੁੱਕਾ, ਕਿਉਂਕਿ ਪਿੱਛੇ ਸਿਸਟਮ ਜਿਹੜਾ ਲੱਗ ਕੇ ਗਿਆ, ਉਸ ਤੋਂ ਬਾਅਦ ਮੀਂਹਾਂ ਦਾ ਸਪੈਲ ਇੱਕਦਮ ਘਟਿਆ। ਬਰਫ਼ਬਾਰੀ ਉੱਪਰਲੇ ਪੱਧਰ 'ਤੇ ਹੋਈ ਆ, ਪਰ ਹੁਣ ਮੀਂਹ ਕਾਫੀ ਘੱਟ ਚੁੱਕੇ ਨੇ ਬੀਤੇ ਤਿੰਨ ਚਾਰ ਦਿਨਾਂ ਤੋਂ, ਜਿਹਦੇ ਨਾਲ ਡੈਮ ਵੀ ਹੁਣ ਊਨੇ ਹੋਣੇ ਸ਼ੁਰੂ ਹੋ ਚੁੱਕੇ ਨੇ, ਭਾਵੇਂ ਉਹ ਭਾਖੜਾ ਹੈ, ਭਾਵੇਂ ਉਹ ਪੌਂਗ ਡੈਮ ਹੈ। ਸੋ ਇਹਨਾਂ ਦੇ ਵਿੱਚ ਪਾਣੀ ਦਾ ਲੈਵਲ ਹੁਣ ਘੱਟ ਚੁੱਕਿਆ, ਅੱਠ ਦਸ ਫੁੱਟ ਇਹ ਪਾਣੀ ਦੇ ਲੈਵਲ ਤੋਂ ਹੇਠਾਂ ਚੱਲਦੇ ਪਏ ਨੇ ਕਪੈਸਿਟੀ ਲੈਵਲ ਤੋਂ। ਸੋ ਅੱਗੇ ਜਿਹੜਾ ਆਊਟਫਲੋ ਹੈ, ਯਾਨੀ ਕਿ ਜਿਹੜਾ ਦਰਿਆਵਾਂ ਦੇ ਵਿੱਚ ਛੱਡਿਆ ਜਾ ਰਿਹਾ ਪਾਣੀ ਆ, ਭਾਵੇਂ ਉਹ ਸਤਲੁਜ ਆ, ਬਿਆਸ ਹੈ, ਰਾਵੀ ਹੈ, ਸੋ ਇਹਨਾਂ ਦੇ ਵਿੱਚ ਵੀ ਹੁਣ ਗਿਰਾਵਟ ਹੈ ਜਿਹੜੀ ਛੱਡੇ ਹੋਏ ਪਾਣੀ ਦੇ ਵਿੱਚ ਉਹ 'ਚ ਵੀ ਦਰਜ ਹੋ ਰਹੀ ਆ। ਸੋ ਅੱਗੇ ਹਰੀਕੇ ਹੈੱਡ ਦੇ ਵਿੱਚ ਵੀ ਹੁਣ ਪਾਣੀ ਕਾਫੀ ਘੱਟ ਪਹੁੰਚ ਰਿਹਾ ਅਤੇ ਉੱਥੇ ਵੀ ਹੁਣ ਹਾਲਾਤ ਨੇ ਜਿਹੜੇ ਠੀਕ ਠਾਕ ਬਣੇ ਹੋਏ ਨੇ। ਸੋ ਕੁੱਲ ਮਿਲਾ ਕੇ ਅਗਲੇ ਦੋ ਦਿਨ ਮੌਸਮ ਸਾਫ਼ ਰਹੇਗਾ ਅਤੇ ਕੁਛ ਪੰਜ ਸੱਤ ਪਰਸੈਂਟ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਦੇ ਆਸਾਰ ਹੋਣਗੇ ਅਤੇ ਵੱਡੇ ਪੱਧਰ 'ਤੇ ਮੀਂਹ ਦੇ ਕੋਈ ਆਸਾਰ ਨਹੀਂ ਹੈ। ਧੰਨਵਾਦ।